ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੇ ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2025 ਦੀ 8 ਮਾਰਚ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਮਿੰਟੂ ਜੀ ਡਿਪੋਰਟੇਸ਼ਨ ਤੋਂ। ਦੁਨੀਆ ਭਰ ਦੇ ਵਿੱਚ ਇਸ ਖਬਰਾਂ ਉੱਤੇ ਚਰਚਾ ਹੋਈਆਂ, ਪੰਜਾਬ ਦੇ ਵਿੱਚ ਖਾਸ ਤੌਰ ਤੇ ਚਰਚਾਵਾਂ ਹੋਈਆਂ ਕਿਉਂਕਿ ਗੁਜਰਾਤ, ਹਰਿਆਣਾ ਦੇ ਲੋਕ ਵੀ ਤਾਂ ਜਾਂਦੇ ਹੀ ਵੈਸੇ ਤਾਂ, ਪਰ ਹੁਣ ਡਿਪੋਰਟੀਆਂ ਨੂੰ ਨਵਾਂ ਕੋਈ ਸਿਆਪਾ ਖੜਾ ਹੋ ਗਿਆ ਜੀ। ਇਹ ਭਾਰਤ ਦੇ ਵਿੱਚ ਹੀ ਹੈ, ਪੰਜਾਬ ਦੇ ਵਿੱਚ ਹੀ ਹੈ ਜਾਂ ਕਿਤੇ ਹੋਰ ਦੁਨੀਆ ਦੇ ਹਿੱਸੇ ਦੇ ਵਿੱਚ ਵੀ ਹੈ?
ਨਹੀਂ ਨਹੀਂ, ਇਹ ਡਿਪੋਰਟ ਹੋ ਕੇ ਇੱਧਰ ਦੇ ਜਿਹੜੇ ਡਿਪੋਰਟੀ ਆਏ ਆ ਯਾਨੀ ਜਿਹੜੇ ਅਮਰੀਕਾ ਤੋਂ ਕੱਢੇ ਗਏ ਤੇ ਪੰਜਾਬ ਦੇ ਵਿੱਚ ਪਹੁੰਚੇ, ਤਾਂ ਕੁੱਲ ਮਿਲਾ ਕੇ ਤੁਸੀਂ ਆਖ ਸਕਦੇ ਹੋ ਕਿ ਜਿਹੜੇ ਪੰਜਾਬੀ ਡਿਪੋਰਟੀ ਆ, ਉਹਨਾਂ ਨੂੰ ਇੱਕ ਨਵਾਂ ਸਿਆਪਾ ਪੈਂਦਾ ਨਜ਼ਰ ਆ ਰਿਹਾ।
ਜੀ, ਜੀ ਠੀਕ ਹੈ ਜੀ,
ਦੇਖੋ ਗੱਲ ਕੀ ਆ ਕਿ ਪਹਿਲਾਂ ਹੀ ਬੰਦਾ ਦੁਖੀ ਤੇ ਹੋਏਗਾ ਨਾ, ਚਲੋ ਗਲਤ ਤਰੀਕੇ ਨਾਲ ਗਿਆ, ਸਹੀ ਤਰੀਕੇ ਨਾਲ ਗਿਆ, ਜਦੋਂ ਉਹਦੀ ਸਾਰੀ ਪਲੈਨਿੰਗ ਫੇਲ ਹੋ ਗਈ ਆ, ਉਹਦੀ ਸਾਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਦਾਅ ਤੇ ਲੱਗ ਗਈ ਆ, ਪਰੇਸ਼ਾਨ ਤੇ ਮਾਨਸਿਕ ਤੌਰ ਤੇ ਹੋਵੇਗਾ। ਅੱਛਾ, ਹੁਣ ਹੋਇਆ ਕੀ ਆ ਕਿ ਇਨਫੋਰਸਮੈਂਟ ਡਾਇਰੈਕਟੋਰੇਟ, ਜਿਸ ਨੂੰ ਆਪਾਂ ਈਡੀ ਆਨੇ ਆ, ਉਹਨੇ ਹਾਲ ਦੇ ਵਿੱਚ ਦੱਸਦੇ ਆ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਗਏ 11 ਲੋਕਾਂ ਨੂੰ ਸਮਨ ਜਾਰੀ ਕਰ ਦਿੱਤੇ ਜਿਨ੍ਹਾਂ ਨੂੰ ਸਮਨ ਭੇਜੇ ਗਏ ਆ ਉਹਨਾਂ ਦੇ ਵਿੱਚ ਸਿਰਫ ਇੱਕ ਹਰਿਆਣਵੀ ਆ ਤੇ ਬਾਕੀ ਪੰਜਾਬ ਨਾਲ ਹੀ ਸੰਬੰਧਿਤ ਹੈ।
ਹਾਂਜੀ, ਜੀ। ਹੂੰ ਹੂੰ
ਤੇ ਇਹਨਾਂ ਸਾਰਿਆਂ ਨੂੰ ਜਿਹੜੇ ਡਿਪੋਰਟ ਕੀਤੇ ਗਏ ਆ, ਵੱਖ-ਵੱਖ ਤਰੀਕਾਂ ਤੇ ਈਡੀ ਦੇ ਜਲੰਧਰ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦੇ ਦਿੱਤੇ ਗਏ।
ਹੂੰ।
ਉਹਨਾਂ ਨੂੰ ਮਤਲਬ ਕਿ ਸਮਨ ਦੀ ਤਾਰੀਖ ਜਿਹੜੀ ਆ ਨੋਟ ਕਰਵਾ ਦਿੱਤੀ ਗਈ ਆ ਕਿ ਭਾਈ ਤੁਹਾਨੂੰ ਵੱਖ-ਵੱਖ, ਯਾਨੀ ਇਕੱਠਿਆਂ ਨੂੰ ਨਹੀਂ, ਉਹਨਾਂ ਸਾਰਿਆਂ ਨੂੰ ਵੱਖ-ਵੱਖ ਤਰੀਕਾਂ ਤੇ ਉਹਨਾਂ ਨੂੰ ਬੁਲਾ ਲਿਆ ਗਿਆ।
ਹੂੰ। ਜੀ।
ਜ਼ਰਾ ਜੀ ਗੱਲ ਹੈ, ਬੜਾ ਸਿੰਪਲ ਆ ਕਿ ਦੇਖੋ ਹੋਏਗਾ ਕੀ, ਈਡੀ ਦਾ ਮਾਮਲਾ, ਲੈਣ ਦੇਣ ਦਾ ਮਾਮਲਾ, ਕੁਐਸਚਨਿੰਗ ਹੋਏਗੀ, ਇਹਨਾਂ ਦੇ ਕੋਲ ਵੀ ਹੋਏਗੀ ਕਿ ਬਈ ਤੁਸੀਂ ਆਪਦੇ ਦਸਤਾਵੇਜ਼ ਲੈ ਕੇ ਆਓ, ਬੈਂਕ ਖਾਤੇ ਲੈ ਕੇ ਆਓ।
ਹੂੰ।
ਪਹਿਲਾਂ ਤੇ ਸਿਆਪਾ ਇਹਨਾਂ ਨੂੰ ਪਾਉਣਗੇ ਕਿ ਪੈਸਾ ਆਇਆ ਕਿੱਥੋਂ ਆ ਤੁਹਾਡੇ,
ਹਾਂਜੀ, ਹਾਂਜੀ, ਬਿਲਕੁਲ।
ਜਿਹੜਾ 50-60 ਲੱਖ ਰੁਪਈਆ ਦਿੱਤਾ, ਕਿਉਂਕਿ ਜਿਹੜਾ ਪੈਸੇ ਦਾ ਕੌਮਾਂਤਰੀਕਰਨ ਹੋ ਗਿਆ ਨਾ, ਉਹਦੀ ਚੇਨ ਤੇ ਇੰਟਰਨੈਸ਼ਨਲ ਹੀ ਹੋ ਗਈ।
ਹੂੰ। ਜੀ।
ਇਸ ਕਰਕੇ ਈਡੀ ਜਿਹੜੀ ਹੈ ਉਹ ਇਹਦੇ ਚ ਇਨਵੋਲਵ ਹੋਏਗੀ ਤੇ ਸਭ ਤੋਂ ਪਹਿਲਾਂ ਪਰੇਸ਼ਾਨੀ ਤੇ ਇਹਨਾਂ ਨੂੰ ਹੋਏਗੀ ਕਿ ਸਾਰੇ ਬੈਂਕ ਖਾਤੇ, ਸਾਰੀਆਂ ਡਿਟੇਲਸ, ਤੇ ਤੁਹਾਨੂੰ ਪਤਾ ਹੀ ਹੈ ਜਦੋਂ ਇਹ ਛਾਨਣਾ ਲਾਉਂਦੇ ਆ ਤੇ ਫਿਰ ਬੰਦਾ ਜਿਹੜਾ ਹੈ ਨਾ ਉਹ ਬਹੁਤ ਹੀ ਮਾਨਸਿਕ ਤੌਰ ਤੇ ਟੁੱਟਦਾ, ਤੇ ਜਿਹੜਾ ਮਾਨਸਿਕ ਤੌਰ ਤੇ ਪਹਿਲਾਂ ਹੀ ਟੁੱਟਾ। ਮੇਰਾ ਇੱਕ ਦੋਸਤ ਮੈਨੂੰ ਮਿਲਿਆ, ਉਹ ਕੇਂਦਰੀ ਏਜੰਸੀਆਂ ਦੀ ਪੁੱਛਗਿੱਛ ਚੋਂ ਗੁਜ਼ਰਿਆ ਸੀ, ਬੰਦਾ ਸਰਕਾਰੀ ਜੌਬ ਤੇ ਆ।
ਹਾਂਜੀ। ਠੀਕ ਹੈ ਜੀ। ਹੂੰ, ਹੂੰ।
ਹੋਰ ਦੇਖੋ, ਤੇ ਹੈ ਵੀ ਪੰਜਾਬ 'ਚ, ਹੁਣ ਮੈਂ ਇਹ ਤੋਂ ਵੱਧ ਰਿਵੀਲ ਨਹੀਂ ਕਰ ਸਕਦਾ।
ਜੀ। ਹੂੰ, ਹੂੰ, ਹੂੰ।
ਉਸ ਤੇ ਹੈ ਵੀ ਸਾਡਾ ਸਾਥੀ ਹੈ ਪੁਰਾਣੇ ਸਮੇਂ ਦਾ, ਦੇਖੋ ਕਿਹੋ ਜਿਹਾ ਹੋਏਗਾ।
ਹੂੰ।
ਤੇ ਉਹ ਕੁਦਰਤੀ ਮੈਨੂੰ ਮਿਲਣ ਆਇਆ ਤੇ ਮੈਂ ਉਹ ਛੇੜ ਲਿਆ, ਰਾਗ ਛੇੜ ਲਿਆ। ਮੈਂ ਕਿਹਾ ਯਾਰ ਤੇਰਾ ਇੱਕ ਰੌਲਾ ਪਿਆ ਸੀ, ਮੈਂ ਅੰਦਰ ਖਾਤੇ ਸੀ।
ਹੂੰ।
ਉਸਨੇ ਕਿਹਾ ਕਿ ਹਾਂ। ਤਾਂ ਮੈਨੂੰ ਕਹਿੰਦਾ ਵੀ NIA ਨੇ ਸੱਦਿਆ,
ਠੀਕ ਹੈ।
ਬੜੇਲ ਜੇਲ੍ਹ ਦੇ ਵਿੱਚ ਦਫ਼ਤਰ ਸੀ ਕੋਈ ਸ਼ਾਇਦ ਉਹਨਾਂ ਦਾ।
ਹੂੰ, ਹੂੰ।
ਕਹਿੰਦਾ ਮੈਨੂੰ ਤਾਂ ਪਰੇਸ਼ਾਨ ਕਰਤਾ ਉਹਨਾਂ ਨੇ ਘੰਟੇ 'ਚ,
ਹੂੰ।
ਕੰਧਾਂ 'ਚ ਸਿਰ ਮਾਰਨ ਨੂੰ ਜੀ ਕਰਦਾ ਸੀ।
ਹੂੰ।
ਪਰ ਉੱਥੇ ਇੱਕ ਉਹਦਾ ਨੋਨ, ਕਿਉਂਕਿ ਉਹ ਮਤਲਬ ਕਿ ਹੁਣ ਤਾਂ ਅਫਸਰਸ਼ਾਹੀ ਦਾ ਹਿੱਸਾ ਹੈ, ਉਹਦਾ ਨੋਨ ਕੋਈ DSP ਸੀ ਇਹਨਾਂ ਦੇ ਵਿੱਚ, ਪੰਜਾਬੀ ਸੀ।
ਹੂੰ। ਜੀ।
ਉਸਨੇ ਉਸਨੂੰ ਕਾਫੀ ਹੈਲਪ ਕੀਤਾ, ਪਰਪੱਕ ਕੀਤਾ, ਪਰ ਮਾਨਸਿਕ ਤੌਰ ਤੇ ਉਹ ਕਹਿੰਦਾ ਮੈਂ ਮਤਲਬ ਕਿ ਪੂਰਾ ਇੱਕ ਮਹੀਨਾ ਟੁੱਟਾ ਰਿਹਾ, ਜਿਹੜੀ ਇੱਕ ਦੋ ਦਿਨ ਦੀ ਪੁੱਛਗਿੱਛ ਸੀ, ਆਹ ਕਰ ਵਾਹ ਕਰ, ਇੱਧਰ ਲਿਆ ਉੱਧਰ ਲਿਆ।
ਹੂੰ।
ਤਾਂ ਮਤਲਬ ਕਿ ਇਹ ਜਿਹੜੀ ਚੀਜ਼ ਹੁੰਦੀ ਹੈ ਕਿ ਪਰੇਸ਼ਾਨੀ ਮਾਨਸਿਕ ਤੌਰ ਤੇ, ਉਹ ਹੋਰ ਕਿਹੜਾ ਉਹਨਾਂ ਨੇ ਚੱਡੇ ਪਾੜਦੇ ਨੇ ਕਿਸੇ ਦੇ। ਤਾਂ ਇਹਦਾ ਮਤਲਬ ਇਹ ਆ ਕਿ ਈਡੀ ਜਿਹੜੀ ਆ ਉਹ ਹੁਣ ਇੱਧਰ ਜਿਹੜੇ ਡੰਕੀ ਦੇ ਕਹਿ ਲਓ ਕਿ ਖਿਡਾਰੀ ਆ ਉਹਨਾਂ ਤੱਕ ਵੀ ਪਹੁੰਚੇਗੀ ਗਾਂਹ ਦੀ ਗਾਂਹ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦੋਂ ਕੁਝ ਗੁਜਰਾਤੀ ਸ਼ਾਇਦ ਫੈਮਿਲੀ ਸੀ, ਇੱਕ ਗੁਜਰਾਤੀ ਫੈਮਿਲੀ, ਉਹ ਇੱਥੇ ਮਰੇ ਨੇ ਬਾਰਡਰ, ਯਾਦ ਆ ਨਾ ਤੁਹਾਨੂੰ ਬੱਚੇ ਦੀ?
ਹਾਂਜੀ, ਹਾਂਜੀ। ਹੂੰ। ਹਾਂਜੀ, ਹਾਂਜੀ, ਬਿਲਕੁਲ, ਕੈਨੇਡਾ ਤੋਂ ਟੱਪ ਰਹੇ ਸੀ ਬਾਰਡਰ।
ਉਦੋਂ ਬਾਅਦ, ਹਾਂਜੀ, ਉਦੋਂ ਬਾਅਦ ਦੀ ਪ੍ਰਵੀਨ ਜੀ ਇੱਕ ਇਨਵੈਸਟੀਗੇਸ਼ਨ ਇੱਥੇ ਚੱਲਦੀ ਪਈ ਆ ਏਜੰਸੀਆਂ ਦੀ।
ਹੂੰ। ਜੀ।
ਤਾਂ ਸ਼ਾਇਦ ਉਸੇ ਸਿਲਸਿਲੇ ਨੂੰ ਹੀ ਅੱਗੇ ਵਧਾਇਆ ਹੋਵੇ, ਕਿਉਂਕਿ ਈਡੀ ਨੂੰ ਕੁਝ ਐਕਸਟਰਾ ਕਰਨ ਦੀ ਤੇ ਜ਼ਰੂਰਤ ਨਹੀਂ ਹੈ ਨਾ, ਉਹ ਤਾਂ ਆਲਰੇਡੀ ਇਸ ਮਾਮਲੇ ਨੂੰ ਦੇਖ ਰਹੇ ਆ। ਤੋ ਕਹਿ ਸਕਦੇ ਹਾਂ ਕਿ ਸੰਬੰਧਿਤ ਜਿਹੜੇ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਨੇ ਅਮਰੀਕਾ ਤੋਂ, ਉਹਨਾਂ ਨੂੰ ਇੱਥੇ ਆਇਆਂ ਨੂੰ ਵੀ ਕੁਝ ਨੂੰ ਘੇਰਾ ਪੈ ਸਕਦਾ। ਸੋ ਹੁਣ ਤੱਕ ਵੈਸੇ 131 ਡਿਪੋਰਟੀ ਹੈ ਜਿਹੜੇ ਪਹੁੰਚੇ ਆ ਪੰਜਾਬ ਦੇ ਵਿੱਚ, ਬਹਰਹਾਲ 11 ਨੂੰ ਬੁਲਾਇਆ ਗਿਆ, ਨੋਟੇਬਲ ਗੱਲ।
ਜੀ ਜੀ। ਤੇ ਮਿੰਟੂ ਜੀ, ਲੋਕ ਸਭਾ ਦੀ ਜਿਹੜੀ ਨਵੀਂ ਹੱਦਬੰਦੀ ਹੋਈ ਹੈ ਜੀ, ਉਹਦੀ ਗੱਲ ਜੇ ਕਰੀਏ, ਉਹਦੇ 'ਚ ਕਹਿੰਦੇ ਪੰਜਾਬ ਨੂੰ ਨੁਕਸਾਨ।
ਹੋਣੀ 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 ਹਾਲੇ।
ਹਾਂਜੀ, ਜਿਹੜੀ ਹੋਣੀ ਹੈ ਉਹਦੇ 'ਚ ਪੰਜਾਬ ਨੂੰ ਨੁਕਸਾਨ ਹੈ ਜੀ।
ਦੇਖੋ, ਇਹ ਬਹੁਤ ਸਿਆਣੇ ਆ ਸਿਆਸਤਦਾਨ, ਵੈਸੇ ਚਲੋ ਉਹ ਕੋਈ ਊਣੇ ਪੌਣੇ ਹੋ ਸਕਦੇ ਆ, ਮੈਂ ਕਿਸੇ ਨੂੰ ਸੰਪੂਰਨ ਨਹੀਂ ਮੰਨਦਾ। ਮਨੀਸ਼ ਤਿਵਾੜੀ ਬਹੁਤ ਸਿਆਣੇ ਪੜ੍ਹੇ ਲਿਖੇ ਆ, ਜਿੱਦਾਂ ਸ਼ਸ਼ੀ ਥਰੂਰ ਆ ਆਪਣੇ ਪੰਜਾਬ ਚੋਂ, ਕਹਿ ਲਓ ਕਿ ਸ਼ਸ਼ੀ ਥਰੂਰ ਲੱਭਣਾ ਹੋਵੇ ਪੰਜਾਬ ਚੋਂ ਤੇ ਮਨੀਸ਼ ਤਿਵਾੜੀ।
ਜੀ। ਹੂੰ ਹੂੰ
ਅੱਖਾਂ ਮੀਟ ਕੇ ਕਹਿ ਸਕਦੇ ਹੋ ਕਿ ਸਾਡੇ ਪੰਜਾਬ ਦਾ ਸ਼ਸ਼ੀ ਥਰੂਰ ਮਨੀਸ਼ ਤਿਵਾੜੀ ਆ। ਮਨੀਸ਼ ਤਿਵਾੜੀ ਬੇਸ਼ੱਕ ਕਾਂਗਰਸੀ ਐਮਪੀ ਆ, ਪਰ ਉਹ ਪੰਜਾਬ ਦੇ ਭਲੇ ਦੀ ਗੱਲ ਅਕਸਰ ਕਰਦੇ ਆ, ਉਹਨਾਂ ਦੀ ਕੁਆਲਿਟੀ ਆ।
ਜੀ।
ਉਹਨਾਂ ਨੇ ਜਿਹੜੀ ਕੈਲਕੂਲੇਸ਼ਨ ਕਰਕੇ ਦੱਸੀ ਆ, ਉਹ ਤੁਹਾਡੇ ਸਨਮੁਖ ਮੈਂ ਦੱਸ ਦਿੰਦਾ। ਉਹ ਕਹਿੰਦੇ ਆ ਕਿ ਜਿਹੜੀ ਨਵੀਂ ਹੱਦਬੰਦੀ ਹੋਵੇਗੀ, ਅੰਗਰੇਜ਼ੀ 'ਚ ਇਹਨੂੰ ਕਹਿ ਦਿੰਦੇ ਆ ਪਰੀਸੀਮਨ ਤੇ ਅੰਗਰੇਜ਼ੀ 'ਚ ਕਹਿ ਦਿੰਦੇ ਆ ਡੀਲਿਮਿਟੇਸ਼ਨ ਸ਼ਾਇਦ।
ਜੀ।
ਅੰਗਰੇਜ਼ੀ ਵਾਲਾ ਤੁਹਾਨੂੰ ਪਤਾ ਥੋੜਾ ਜਿਹਾ ਮੇਰਾ ਹੱਥ ਤੰਗ ਆ, ਪਰ ਤਿੰਨਾਂ 'ਚ ਦੱਸ ਦਿੰਦਾ, ਆਪਾਂ ਕਹਿ ਦਿੰਦੇ ਆ ਨਵੀਂ ਹੱਦਬੰਦੀ। ਤੋ ਮੈਂ ਕਿਹਾ ਕਿ ਕਿਸੇ ਨੂੰ ਕਨਫਿਊਜ਼ਿੰਗ ਨਾ ਹੋਵੇ, ਕਿਸੇ ਤਰੀਕੇ ਦੀ ਦੁਵਿਧਾ ਨਾ ਪੈਦਾ ਹੋ ਜਾਵੇ ਇਹ ਕੀ ਹੋ ਰਿਹਾ। ਤਾਂ ਉਹ ਕੀ ਹੋਣਾ ਹੈ ਕਿ ਅਗਲੇ ਸਾਲ ਤੋਂ ਮੋਦੀ ਗਵਰਨਮੈਂਟ, ਦੇਖੋ ਮੋਦੀ ਨੇ ਇਹ ਨਹੀਂ ਹੈ ਕਿ ਅੰਨ੍ਹੇਵਾਹ ਪੈਸਾ ਫੂਕ ਕੇ ਤੇ ਜਿਹੜਾ ਐਡਾ ਵੱਡਾ ਉੱਥੇ ਸੰਸਦ ਭਵਨ ਬਣਾਇਆ ਕਿ ਉਹਦਾ ਸਿਰ ਫਿਰਿਆ, ਨਹੀਂ, ਉਹਦੇ ਵਿੱਚ ਉਹਨਾਂ ਨੇ 543 ਤੋਂ ਸੀਟਾਂ ਵਧਾ ਕੇ ਲੋਕ ਸਭਾ ਦੀਆਂ 846 ਕਰਨੀਆਂ ਨੇ
ਜੀ ਜੀ। ਹੂੰ
ਅਗਲੇ ਸਾਲ ਤੋਂ।
ਹੂੰ
ਤਾਂ ਮਨੀਸ਼ ਤਿਵਾੜੀ ਨੇ ਇਸੇ ਹੀ ਨਵੀਂ ਹੱਦਬੰਦੀ ਨੂੰ ਇੱਕ ਕੈਲਕੂਲੇਸ਼ਨ ਦਿੱਤੀ ਆ। ਉਹ ਕਹਿੰਦੇ ਕਿ ਦੇਖੋ ਹੁਣ ਪੰਜਾਬ ਤੇ ਹਰਿਆਣਾ, ਨਾਰਥ 'ਚ ਦੂਜੇ ਸੂਬੇ ਫਾਇਦੇ 'ਚ ਰਹਿ ਜਾਣਗੇ, ਦੋ ਸੂਬੇ ਬਹੁਤ ਨੁਕਸਾਨ 'ਚ ਜਾਣਗੇ।
ਹੂੰ
ਉਹ ਕਿੱਦਾਂ ਜਾਣਗੇ ਜੀ? ਉਹ ਕਹਿੰਦੇ ਬੇਸ਼ੱਕ ਸਾਡੇ ਕੋਲ 13 ਸੀਟਾਂ ਤੇ ਹਰਿਆਣੇ ਕੋਲ ਲੋਕ ਸਭਾ ਦੀਆਂ ਇਸ ਵਕਤ 10 ਸੀਟਾਂ ਆ, ਠੀਕ ਹੈ।
ਹਾਂਜੀ।
ਇਹ 13 ਜਿਹੜੀਆਂ ਨੇ ਪੰਜਾਬ ਦੀਆਂ ਉਹ ਵੀ ਵੱਧ ਕੇ 18 ਹੋ ਜਾਣੀਆਂ ਨੇ ਤੇ ਹਰਿਆਣੇ ਵਾਲੀਆਂ ਵੀ 10 ਵੱਧ ਕੇ 18 ਹੋ ਜਾਣੀਆਂ।
ਹੂੰ
ਯਾਨੀ ਹਰਿਆਣਾ ਫਿਰ ਵੀ ਫਾਇਦੇ ਚ ਆ ਕਿ 8 ਉਹਨਾਂ ਦੀ 8 ਵਧੀਆਂ, ਸਾਡੀਆਂ ਕਿੰਨੀਆਂ ਵਧੀਆਂ?
ਹੂੰ
5।
ਜੀ।
ਪਰ ਉਹ ਕਹਿੰਦੇ ਕਿ ਇਹਦੇ ਚ ਕੀ ਹੋਏਗਾ ਕਿ ਅਨੁਪਾਤ ਸਾਡਾ ਘਟ ਜਾਏਗਾ। ਮਸਲਨ ਕਿ ਬਈ ਜਿੱਦਾਂ ਹੁਣ ਸਾਡੇ ਕੋਲ ਅਨੁਪਾਤ ਲਗਭਗ 2.30% ਸੀਟਾਂ ਦਾ ਹੈ, ਪਰ 18 ਸੀਟਾਂ ਹੋਣ ਦੇ ਨਾਲ ਕਿਉਂਕਿ ਉਧਰੋਂ ਬੜੀ ਗਿਣਤੀ ਵਧੇਗੀ ਤਾਂ ਉਹ ਅਨੁਪਾਤ ਸਾਡਾ 2.12 ਤੇ ਆ ਜਾਏਗਾ।
ਹੂੰ ਹੂੰ ਹੂੰ
ਯਾਨੀ ਪੰਜਾਬ, ਵੇਖੋ ਕੈਲਕੂਲੇਸ਼ਨ ਵੇਖੋ ਬੰਦੇ ਦੀ, ਅਨੁਪਾਤ ਕੱਢ ਦਿੱਤਾ ਕਿ ਅਨੁਪਾਤਕ ਤਰੀਕੇ ਨਾਲ ਅਸੀਂ ਪਛੜ ਜਾਵਾਂਗੇ।
ਜੀ ਜੀ।
ਬਾਕੀ ਤੇ ਬਈ ਹੁਣ ਇਹਦੇ 'ਚ ਦੇਖੋ, ਸਾਊਥ ਵਾਲੇ ਝੰਡਾ ਚੁੱਕੀ ਖਲੋਤੇ ਆ। ਸਟਾਲਨ ਨੂੰ ਅੱਗੇ ਲਾਇਆ ਗਿਆ, ਰਾਹੁਲ ਗਾਂਧੀ ਨੇ ਮੇਰੇ ਖਿਆਲ ਦੇ ਨਾਲ ਉਹਨੂੰ ਸ਼ਹਿ ਦਿੱਤੀ ਆ ਕਿ ਤੂੰ ਚੱਲ ਮਿੱਤਰਾ ਅੱਗੇ।
ਠੀਕ ਹੈ।
ਉਹਨੇ ਪੱਤਰ Bhagwant Mann ਨੂੰ ਵੀ ਲਿਖ ਦਿੱਤਾ, ਕੇਜਰੀਵਾਲ ਨੂੰ ਵੀ ਲਿਖ ਦਿੱਤਾ, ਮਮਤਾ ਬੈਨਰਜੀ ਨੂੰ ਵੀ ਲਿਖ ਦਿੱਤਾ, ਕਰਨਾਟਕ ਦੇ ਚੀਫ ਮਿਨਿਸਟਰ ਨੂੰ ਵੀ, ਤੇਲੰਗਾਨਾ ਦੇ ਵੀ ਚੀਫ ਮਿਨਿਸਟਰ, ਮਤਲਬ ਸਾਰਿਆਂ ਜੋ ਵਿਰੋਧੀ ਧਿਰ 'ਚ ਨੇ। ਹੁਣ ਰੌਲਾ ਕੀ? ਰੌਲਾ ਸ਼ਾਇਦ ਆਪਾਂ ਅੱਗੇ ਵੀ ਦੱਸਿਆ ਹੋਏਗਾ, ਮੈਂ ਥੋੜਾ ਜਿਹਾ ਆਡੀਅੰਸ ਨੂੰ ਦੱਸ ਦੇਵਾਂ ਕਿ ਇਹ ਆਧਾਰ ਬਣਾ ਰਹੇ ਨੇ ਵਸੋਂ ਨੂੰ।
ਠੀਕ ਹੈ।
ਹੁਣ 71 ਤੋਂ ਬਾਅਦ ਕੀ ਹੁੰਦਾ ਹੈ, ਪਹਿਲਾਂ 71 ਦੀ ਮਤਲਬ ਕਿ ਜਿਹੜੀ ਮਰਦਮਸ਼ੁਮਾਰੀ ਹੈ ਨਾ, ਉਹ ਆਧਾਰ ਬਣਾ ਕੇ ਸੀਟਾਂ ਦਾ ਇਸ ਤਰ੍ਹਾਂ ਪ੍ਰਬੰਧ ਕੀਤਾ ਜਾਂਦਾ ਹੈ, 71 ਆਧਾਰ। ਤਾਂ ਹੁਣ ਹੋਏਗਾ ਕੀ ਕਿ ਨਵੇਂ ਸਿਰੇ ਤੋਂ ਹੁਣ ਜਦੋਂ ਉਹ ਦੇਖਣਗੇ ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਤੇ ਬਿਹਾਰ, ਇਹ ਚਾਰ ਸਟੇਟਾਂ ਬਹੁਤ ਫਾਇਦੇ 'ਚ ਰਹਿਣਗੀਆਂ। ਇਹਨਾਂ ਨੇ ਵਸੋਂ ਵੀ ਰੱਜ ਕੇ ਵਧਾਈ, ਯਾਨੀ ਨਿਆਣੇ ਵੀ ਖੂਬ ਜੰਮੇ, ਤੇ ਹੁਣ ਇਹਨਾਂ ਦੀ ਸਿਆਸੀ ਤਾਕਤ ਵੀ ਵੱਧ ਗਈ। ਤੇ ਜਿਨ੍ਹਾਂ ਨੇ ਮਤਲਬ ਕਿ ਐਨ ਮੌਕੇ ਤੇ ਪਰਿਵਾਰ ਨਿਯੋਜਨ ਕੀਤਾ, ਫੈਮਿਲੀ ਪਲੈਨਿੰਗ ਕੀਤੀ, ਜਿਹਦੇ ਚ ਪੰਜਾਬ ਵੀ ਆ, ਕੇਰਲ ਵੀ ਆ, ਤਾਮਿਲਨਾਡੂ ਵੀ ਆ, ਐਕਸਟਰਾ ਹੋਰ ਵੀ ਰਾਜ ਲਾ ਲਓ ਜਿਹੜੇ ਐਕਸਟਰਾ ਐਕਸਟਰਾ, ਮਤਲਬ ਕਿ ਉਹ ਫਸ ਗਏ। ਹੁਣ ਉਹਨਾਂ ਦਾ ਵਿਰੋਧ ਹੈ ਸਾਊਥ ਵਾਲਿਆਂ ਦਾ। ਹੁਣ ਇਹਦੇ ਚ ਇੱਕ ਚੀਜ਼ ਹੈ, ਅੱਛਾ ਯੂਪੀ ਦੀ ਜਿਹੜੀ ਤਾਦਾਦ ਹੈ ਸੀਟਾਂ ਦੀ 80 ਤੋਂ ਵੱਧ ਕੇ 143 ਹੋ ਜਾਣੀ ਹੈ ਹਿਸਾਬ ਨਾਲ। ਬਿਹਾਰ ਦੀ ਜਿਹੜੀ ਹੈ 40 ਤੋਂ ਵੱਧ ਕੇ ਜੇ ਦੇਖੀਏ ਆਪਾਂ ਆਲਮੋਸਟ ਉਹ 80 ਹੋ ਜਾਣੀ ਹੈ, 89, ਠੀਕ ਹੈ ਜੀ। ਫਿਰ ਇਹ ਤੋਂ ਇਲਾਵਾ ਮੱਧ ਪ੍ਰਦੇਸ਼ ਦੀ ਵੀ ਜਿਹੜੀ ਹੈ ਉਹ ਚਲੇ ਜਾਣੀ ਆ ਲਗਭਗ 55 29 ਤੋਂ। ਮੱਧ ਪ੍ਰਦੇਸ਼ ਤੋਂ ਇਲਾਵਾ ਜੇ ਮੈਂ ਦੇਖਾ ਤਾਂ ਰਾਜਸਥਾਨ ਵੀ ਆਲਮੋਸਟ ਡਬਲ ਚ ਜਾਏਗਾ, 25 ਤੋਂ 50, 25 25 50, ਤੇ ਕੋਈ ਸਾਡੇ ਜਿਹਾ ਲੱਭ ਕੇ ਵਿਖਾ, ਉਹ ਰਾਜਸਥਾਨੀਏ ਵੀ ਇਦਾਂ ਕਹਿਣਗੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇਸੇ ਗੱਲ ਦਾ ਰੌਲਾ ਇੱਥੇ ਆ ਕੇ ਗਰਾਰੀ ਫਸ ਰਹੀ ਆ। ਤਾਂ ਮਾਮਲਾ ਫੇਰ ਇੱਕ ਵਾਰੀ ਸਾਊਥ ਵਰਸਸ ਨਾਰਥ ਬਣਦਾ ਜਾ ਰਿਹਾ, ਕਿਉਂਕਿ ਸਾਊਥ ਨੂੰ ਸਭ ਤੋਂ ਵੱਡਾ ਝਟਕਾ, ਨਾਰਥ ਦੇ ਵਿੱਚ ਆਪਣੇ ਦੋ ਸੂਬੇ ਆ, ਪੰਜਾਬ ਤੇ ਹਰਿਆਣਾ, ਜਿਨ੍ਹਾਂ ਨੂੰ ਥੋੜਾ ਜਿਹਾ ਕਹਿ ਲਓ ਕਿ ਅਨੁਪਾਤ ਦਾ ਝਟਕਾ ਲੱਗੇਗਾ। ਹਰਿਆਣਾ ਫੇਰ ਵੀ ਆਪਣੇ ਨਾਲੋਂ ਫਾਇਦੇ 'ਚ ਹੈ, ਪਰ ਪੰਜਾਬ ਦਾ ਬਹੁਤ ਜ਼ਿਆਦਾ ਕਹਿ ਲਓ ਕਿ ਤਾਕਤ ਦੇ ਮਾਮਲੇ 'ਚ ਨੁਕਸਾਨ ਹੋ ਸਕਦਾ। ਸੋ ਲਿਹਾਜ਼ਾ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਸਾਊਥ ਵਰਸਸ ਨਾਰਥ ਬਣਦਾ ਨਜ਼ਰ ਆ ਰਿਹਾ, ਤੇ ਇਧਰੋਂ ਆਪਣੇ ਜਿਹੜੇ ਐਮਪੀ ਮਨੀਸ਼ ਤਿਵਾੜੀ ਜੀ, ਉਹਨਾਂ ਨੇ ਵੀ ਪੰਜਾਬੀਆਂ ਨੂੰ ਦਿਖਾ ਦਿੱਤਾ। ਔਰ ਕਮਾਲ ਦੀ ਗੱਲ ਹੈ ਕਿ ਐਡੀ ਵੱਡੀ ਲੜਾਈ ਚੱਲ ਰਹੀ ਹੈ, ਪੰਜਾਬੀ ਜਿਹੜੇ ਆ ਉਹ ਜਿਵੇਂ ਸੋਸ਼ਲ ਮੀਡੀਆ ਤੇ ਜੋ ਚੱਲਦਾ ਹੈ, ਉਹ ਫੜਿਆ ਗਿਆ ਜੀ, ਪੀਲਾ ਪੰਜਾ ਚੱਲ ਪਿਆ, ਨੀਲਾ ਪੰਜਾ ਚੱਲ ਪਿਆ, ਉਹਨਾਂ ਚੀਜ਼ਾਂ ਦੇ ਵਿੱਚ ਇਸ ਜ਼ਿਆਦਾ ਵਿੱਚ।
ਸਹੀ ਹੈ ਜੀ, ਬਿਲਕੁਲ, ਇਹ ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਹੜੀ ਚੀਜ਼ ਹਿੱਤਾਂ ਦੇ ਨਾਲ ਜੁੜੀ ਹੈ ਉਧਰ ਗੌਰ ਕੋਈ ਨਹੀਂਗਾ, ਤੇ ਦੂਜੇ ਪਾਸੇ ਧਿਆਨ ਭੜਕਾਊ ਚੀਜ਼ਾਂ ਦੇ ਵਿੱਚ ਆਪਾਂ ਰੁੱਝੇ ਹੋਏ ਹਾਂ। ਖੈਰ, ਉਧਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਮਿੰਟੂ ਜੀ ਕਹਿੰਦੇ ਪੂਰੀ ਤਾਕਤ ਦੇ ਨਾਲ ਹੁਣ ਮੈਦਾਨ ਦੇ ਵਿੱਚ ਉਤਰਨ ਦੇ ਲਈ ਤਿਆਰ ਨੇ ਜੀ।
ਦੇਖੋ, ਕੋਈ ਚਾਰਾ ਹੀ ਨਹੀਂ ਹੈ ਨਾ, do or die.
ਹੂੰ
ਹੁਣ ਦੇਖੋ, ਗੱਲ ਇਹ ਆ ਕਿ ਜਿਸ ਤਰ੍ਹਾਂ Bhagwant Mann ਹੋਰਾਂ ਨੇ ਕਾਰਵਾਈ ਕੀਤੀ ਇਹਨਾਂ ਤੇ, ਇਹਨਾਂ ਨੂੰ ਤੇ ਬਿਲਕੁਲ ਨਿਸਲ ਕਰ ਦਿੱਤਾ ਹੈ ਨਾ।
ਹੂੰ ਹੂੰ
ਇਹਨਾਂ ਦੇ ਪੱਲੇ ਕੁਝ ਨਹੀਂ ਛੱਡਿਆ, ਕੱਖ ਨਹੀਂ ਉਹ ਪੱਲੇ ਉਸਤਾਦ ਦੇ, ਤਾਂ ਮਤਲਬ ਕਿ ਕੁਝ ਵੀ ਨਹੀਂ ਛੱਡਿਆ।
ਹੂੰ
ਤਾਂ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਨਾ, ਕੋਈ ਵੀ ਬੰਦਾ ਹੁੰਦਾ ਹੈ, ਮੰਨ ਲਓ ਫਰਜ਼ ਕਰੋ, ਮੈਂ ਇਧਰੋਂ ਇਹਨੂੰ ਅਦਰਵਾਈਜ਼ ਨਾ ਲਿਓ, ਮੈਂ ਹਟਵੀਂ ਇੱਕ ਮਿਸਾਲ ਦਿੰਦਾ ਕਿ ਪਿੰਡ 'ਚ ਕੋਈ ਘੈਂਟ ਬੰਦਾ ਹੋਵੇ ਨਾ, ਉਹਨੂੰ ਕੋਈ ਫੜ ਕੇ ਚਾਰ ਚਪੇੜਾਂ ਮਾਰ ਦੇਵੇ, ਤਾਂ ਫਿਰ ਉਹ ਦੁੱਗਣੀ ਤਾਕਤ ਦੇ ਨਾਲ ਪਿੰਡ 'ਚ ਪੈਂਦਾ ਜਾ ਕੇ ਉਸ ਬੰਦੇ ਨੂੰ
ਹਾਂਜੀ। ਹੂੰ ਹੂੰ
ਕਿ ਹੁਣ ਜੇ ਮੈਂ ਚੁੱਪ ਕਰ ਗਿਆ ਤਾਂ ਇਸ ਬੰਦੇ ਨੇ ਤੇ ਫੜ ਕੇ ਮਾਰੀਆਂ ਹੀ ਆ ਚਾਰ ਚਪੇੜਾਂ ਦੋ ਤਿੰਨ ਭਰਾਵਾਂ ਨੇ ਰਲ ਕੇ, ਮੈਨੂੰ ਜਿੰਨਿਆਂ ਨਾਲ ਮੈਂ ਕੀਤੀ ਉਹਨਾਂ ਸਾਰਿਆਂ ਨੇ ਢਾਹ ਲੈਣਾ ਵਾਰੀ ਵਾਰੀ।
ਹੂੰ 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 ਸਹੀ ਹੈ। ਹੂੰ
ਸਮਝਦੇ ਹੋ ਨਾ ਤੁਸੀਂ?
ਹੂੰ
ਤਾਂ ਕਈ ਵਾਰ ਸ਼ੇਰ ਵੀ ਕਹਿੰਦੇ ਕਿ ਪਿੱਛੇ ਹਟ ਕੇ ਛਾਲ ਮਾਰਦਾ ਦੁੱਗਣੀ ਰਫ਼ਤਾਰ ਨਾਲ।
ਹੂੰ
ਤਾਂ ਇਸ ਵੇਲੇ ਸੂਰਤ ਹਾਲ ਇਹ ਆ ਕਿ Bhagwant Mann ਨੇ ਕਿਸਾਨ ਜਥੇਬੰਦੀਆਂ ਦੇ ਉਲਟ ਇੱਕ ਪਰਸੈਪਸ਼ਨ ਕਰਨੀ ਸਟਾਰਟ ਕਰ ਦਿੱਤੀ ਲੋਕਾਂ ਦੇ ਮਨਾਂ ਦੇ ਵਿੱਚ।
ਜੀ ਜੀ।
ਨੌਜਵਾਨ ਵੀ ਕਹਿੰਦੇ ਕਿ ਠੀਕ ਕੀਤਾ ਇਹਨਾਂ ਨੇ।
ਹੂੰ
ਤਾਂ ਜਦੋਂ ਇਸ ਤਰ੍ਹਾਂ ਦੀ ਪਰਸੈਪਸ਼ਨ ਹੁੰਦੀ ਆ ਨਾ, ਫਿਰ ਉਹਦਾ ਤੋੜਾ ਵੀ ਉਸੇ ਤਰੀਕੇ ਦਾ ਹੀ ਲੱਭਣਾ ਪੈਂਦਾ, ਡਿਪਲੋਮੈਟਿਕ ਤਰੀਕੇ ਨਾਲ। ਤੁਸੀਂ ਦੇਖਿਆ ਹੋਣਾ ਐਸਕੇਐਮ ਨੇ ਜਿਹੜਾ ਪ੍ਰੋਗਰਾਮ ਦਿੱਤਾ ਕਿ 10 ਮਾਰਚ ਨੂੰ ਸਾਰੇ ਆਪ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇ।
ਹੂੰ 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 ਜੀ ਜੀ।
ਉਹਨਾਂ ਨੇ ਇਹ ਨਹੀਂ ਕਿਹਾ ਕਿ ਸੜਕਾਂ ਜਾਮ ਕਰਾਂ, ਇਹ ਨਹੀਂ ਕਿਹਾ ਕਿ ਰੇਲ ਜਾਮ ਕਰਾਂਗੇ।
ਹੂੰ ਹੂੰ
ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ Bhagwant Mann ਬਹੁਤ ਚਲਾਕੀ ਨਾਲ, ਹੁਣ ਉਹਦੇ ਪਿੱਛੇ ਕੌਣ ਹੈ ਮੈਨੂੰ ਨਹੀਂ ਪਤਾ, ਕੇਜਰੀਵਾਲ ਹੈ, ਅਮਿਤ ਸ਼ਾਹ ਕੌਣ ਹੈ, ਮੈਂ ਨਹੀਂ ਕੁਝ ਕਹਿ ਸਕਦਾ, ਪਰ ਬਹੁਤ ਚਲਾਕੀ ਨਾਲ ਨਾ ਸਿਰਫ ਇੱਕ ਪੁਲਿਸ ਦਾ ਡੰਡਾ ਚਲਾ ਰਹੇ ਆ, ਬਲਕਿ ਇਹਨਾਂ ਦੇ ਖਿਲਾਫ ਇੱਕ ਕਹਿ ਲਓ ਕਿ ਸਿਰਜਣਾ ਵੀ ਕਰਦੇ ਕਾਹਦੀ, ਕਿ ਇੱਕ ਐਸਾ ਨੈਰੇਟਿਵ ਬਿਰਤਾਂਤ ਕਿ ਭਾਈ ਇਹਨਾਂ ਦਾ ਕੰਮ ਹੀ ਇਹ ਹੋਆ ਤੇ ਲੋਕ ਇਹਨਾਂ ਤੋਂ ਪਹਿਲਾਂ।
ਜੀ ਜੀ। ਸਹੀ ਸਹੀ।
ਮੈਂ ਤੁਹਾਨੂੰ ਕੀ ਕਹਿੰਦਾ ਹੁੰਦਾ ਸੀ ਪ੍ਰਵੀਨ ਜੀ, ਯਾਦ ਹੈ?
ਹੂੰ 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 ਹਾਂਜੀ ਹਾਂਜੀ ਬਿਲਕੁਲ।
ਪਿਛਲੇ 1 ਸਾਲ ਤੋਂ ਮੈਂ ਕੀ ਕਹਿ ਰਿਹਾ ਸੀ, ਯਾਦ ਹੈ ਤੁਹਾਨੂੰ?
ਹੂੰ ਹਾਂਜੀ ਹਾਂਜੀ।
ਵਾਰ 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 ਮੈਂ ਕੀ ਕਹਿ ਰਿਹਾ ਸੀ, ਦੇਖ ਲਓ ਬੋਲ ਸੱਚੇ। ਤਾਂ ਅੱਜ ਦੀ ਤਾਰੀਖ 'ਚ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਹੁਣ ਐਸਕੇਐਮ ਵਾਲਿਆਂ ਨੂੰ ਕਿ ਜਨਤਾ ਨੂੰ ਨਾਲ ਜੋੜੇ ਤੋਂ ਬਗੈਰ ਗੱਲ ਨਹੀਂ ਬਣਨੀ।
ਹੂੰ
ਇਹਨਾਂ ਦੇ ਕੋਲ ਸਾਰੀਆਂ ਰਿਪੋਰਟਾਂ ਕਿ ਜਨਤਾ ਦਾ ਭਰੋਸਾ ਗੁਆ ਰਹੇ ਆ ਕਿਸਾਨ ਆਗੂ, ਲੋਕ ਇਹਨਾਂ ਤੋਂ ਦੁਖੀ ਹੋ ਰਹੇ ਆ, ਤਾਂ ਉਸੇ ਚੀਜ਼ ਨੂੰ ਕੈਸ਼ ਕਰ ਰਹੇ ਨੇ, ਤਾਂ ਪਰਸੈਪਸ਼ਨ ਥੱਲੇ ਬਦਲ ਰਹੀ ਹੈ।
ਹਾਂਜੀ। ਹੂੰ ਹੂੰ
ਤਾਂ ਉਹਨਾਂ ਨੇ ਵੀ ਫਿਰ ਪ੍ਰੋਗਰਾਮ ਅਜਿਹਾ ਹੀ ਦਿੱਤਾ ਕਿ ਜਨਤਾ ਨੂੰ ਅਸੀਂ ਤੰਗ ਨਹੀਂ ਕਰਾਂਗੇ, ਹੁਣ ਤੁਹਾਨੂੰ ਤੰਗ ਕਰਾਂਗੇ ਡਾਇਰੈਕਟ।
ਹੂੰ ਸਹੀ ਹੈ।
ਸਿੱਧਾ ਹਿਸਾਬ ਹੈ ਕਿ ਹੁਣ ਤੇ ਗਾਣਾ ਸੀਗਾ ਨਾ, ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਵੀ ਹੁਣ ਤਾਂ ਉਦਾਂ ਹੀ ਚੱਲਾਂਗੇ ਜਿੱਦਾਂ ਤੁਸੀਂ ਡਿਪਲੋਮੈਟਿਕ ਤਰੀਕੇ ਨਾਲ ਚੱਲਦੇ ਹੋ।
ਹੂੰ ਹੂੰ ਹੂੰ
ਤਾਂ ਖੈਰ ਇਹ 10 ਤਰੀਕ ਦਾ ਪ੍ਰੋਗਰਾਮ ਹੈ, ਤਾਕਤ ਪੂਰੀ, ਲਾਮਬੰਦੀ ਪੂਰੀ ਜਿਹੜੀ ਹੈ ਉਹ ਝੋਕਣ ਦੇ ਰੌਂ ਦੇ ਵਿੱਚ ਹੈਗੇ ਨੇ ਕਿਸਾਨ ਆਗੂ।
ਹੂੰ।
ਤੇ 15 ਮਾਰਚ ਨੂੰ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਐਸਕੇਐਮ ਦੀ ਦੁਬਾਰਾ ਮੀਟਿੰਗ ਹੋਏਗੀ। ਮਤਲਬ ਇਸ ਪ੍ਰੋਗਰਾਮ ਤੋਂ ਬਾਅਦ ਵੀ ਇੱਕ ਪ੍ਰੋਗਰਾਮ ਆ ਸਕਦਾ, ਉਹ ਵੀ ਉਹਨਾਂ ਨੇ ਪਹਿਲਾਂ ਐਲਾਨ ਕਰ ਦਿੱਤਾ।
ਹੂੰ।
ਪਰ ਇੱਥੇ ਜਨਤਾ ਨੂੰ ਖੱਜਲ ਨਹੀਂ ਕਰ ਰਹੇ। ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਜ਼ਰੂਰੀ ਹੁੰਦਾ ਹੈ ਕਿਸਾਨ ਆਗੂਆਂ ਵਾਸਤੇ, ਜਥੇਬੰਦਕ ਘੋਲਾਂ ਵਾਸਤੇ ਕਿ ਜਿਵੇਂ ਤੁਸੀਂ ਆਪਣੇ ਕੈਡਰ ਦਾ, ਸਮਰਥਕਾਂ ਦਾ, ਆਮ ਪਬਲਿਕ ਦਾ ਭਰੋਸਾ ਗਵਾ ਲੈਂਦੇ ਹੋ ਤਾਂ ਫਿਰ ਸਟੇਟ ਹਾਵੀ ਹੋ ਜਾਂਦੀ ਹੈ ਤੁਹਾਡੀ।
ਹੂੰ। ਨਹੀਂ, ਆਪਾਂ ਇਹੀ ਗੱਲਾਂ ਕਰਦੇ ਰਹੇ ਹਾਂ ਕਿ ਸੜਕਾਂ ਰੋਕਣਾ ਇਹਨਾਂ ਦੀ ਸਟਰੈਂਥ ਹੈ, ਪਰ ਇਹਨਾਂ ਦੀ ਸਟਰੈਂਥ ਹੀ ਇਹਨਾਂ ਦੀ ਕਦੇ ਕਮਜ਼ੋਰੀ ਬਣ ਜਾਣੀ ਹੈ। ਉਹ ਜਿਹੜੀ ਤਾਕਤ ਹੈ ਇਹਨਾਂ ਦੀ, ਜਦੋਂ ਲੋਕ ਪਿੱਛੇ ਹਟ ਗਏ ਮਿੰਟੂ ਜੀ, ਫਿਰ ਇਹਨਾਂ ਦੇ ਪੱਲੇ ਰਹਿਣਾ ਕੀ ਹੈ? ਤੇ ਉਹ ਗੱਲਾਂ ਸਾਲ ਬਾਅਦ, 1.5 ਸਾਲ ਬਾਅਦ ਸੱਚ ਹੋ।
ਨਹੀਂ, ਇੱਕ ਰਵੱਈਆ ਵੀ ਹੁੰਦਾ।
ਹਾਂਜੀ।
ਇੱਕ ਸੜਕ ਰੋਕੀ ਆ, ਸੜਕ ਤੁਸੀਂ 6 ਮਹੀਨਿਆਂ 'ਚ ਇੱਕ ਅੱਧ ਵਾਰ ਰੋਕ ਲਓ, ਪਰ ਇਹ ਥੋੜੀ ਹੁਣ ਹਰੇਕ ਇਲਾਕੇ 'ਚ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ।
ਹੂੰ। ਹੂੰ।
ਹਰੇਕ ਇਲਾਕੇ 'ਚ ਇਹ ਤੇ ਨਿੱਜੀ ਲੜਾਈਆਂ 'ਚ ਜਾ ਕੇ ਸੜਕਾਂ ਰੋਕ ਲੈਂਦੇ ਨੇ।
ਸੜਕਾਂ ਰੋਕ ਲੈਂਦੇ, ਹਾਂਜੀ, ਉਹ ਤਾਂ ਫਿਰ ਗਲਤ।
ਤਾਂ ਤੁਸੀਂ ਇਹਨਾਂ ਦਾ ਇੱਕ ਆਗੂ ਡੰਕੀ ਰੈਕਟ 'ਚ ਫੜਿਆ ਗਿਆ ਜੀ,
ਹੂੰ।
ਜਥੇਬੰਦੀ ਦਾ ਸੂਬਾ ਪ੍ਰਧਾਨ।
ਜੀ, ਜੀ।
ਤਾਂ ਮਤਲਬ ਕਿ ਲੋਕ ਬਈ ਥੱਲੇ ਆਪਾਂ ਚਲੋ ਠੀਕ ਹੈ ਪੱਤਰਕਾਰੀ ਦੀ ਭਾਸ਼ਾ 'ਚ ਉਹਨਾਂ ਨਹੀਂ ਕਹਿੰਦੇ, ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਹੈ, ਪਰ ਹੇਠਾਂ ਲੋਕਾਂ ਨੂੰ ਤਾਂ ਦੀਦਾ ਨਾ ਕਿ ਕਿਹੜਾ ਲੀਡਰ ਲੀਡਰੀ ਦੀ ਆੜ ਦੇ ਵਿੱਚ ਕੀ ਕੁਝ ਕਰ ਰਿਹਾ।
ਹੂੰ। ਕੀ ਕੁਝ ਕਰ ਰਿਹਾ, ਬਿਲਕੁਲ ਸਹੀ। ਜੀ, ਜੀ।
ਸਰ ਇੱਥੇ ਕਾਰਡ ਵੇਚੇ ਜਾ ਰਹੇ ਆ ਟੋਲ ਫ੍ਰੀ ਹੋਣ ਵਾਸਤੇ, ਵੇਚੇ ਗਏ ਇੱਥੇ ਕਾਰਡ।
ਹੂੰ।
ਤੇ ਜੇ ਪੱਤਰਕਾਰ ਉਹ ਸਾਡੇ ਮਿੱਤਰ ਆ ਸੰਤੋਖ, ਉਹਨਾਂ ਨੇ ਖਬਰ ਲਾਈ ਤੇ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ।
ਹੂੰ।
ਫਿਰ ਇਸ ਤੋਂ ਇਲਾਵਾ ਇੱਕ ਮਤਲਬ ਕਿ ਇੱਕ ਜਥੇਬੰਦੀ ਨੇ ਇੱਕ ਪੀਜ਼ੇ ਦੀ ਦੁਕਾਨ ਦੇ ਮੂਹਰੇ ਧਰਨਾ ਲਾਇਆ ਜਾ,
ਜੀ।
ਜਿਹੜੇ ਜ਼ਿਆਦਤੀ ਲੈਣ ਦੇ ਨੇ ਉਹਨਾਂ ਦੇ ਵਿੱਚ ਇਨਵੋਲਵ ਹੋਣਾ ਸਟਾਰਟ ਹੋ ਗਿਆ।
ਹੂੰ, ਉਹਨਾਂ ਦੇ ਵਿੱਚ ਵੀ। ਹੂੰ।
ਇੱਕ ਬਾਹਰੋਂ ਆਏ ਮੁੰਡਿਆਂ ਨੇ, ਬਾਹਰੋਂ ਕਮਾਈ ਕਰਕੇ ਗਏ ਮੁੰਡਿਆਂ ਨੇ ਇੱਕ ਢਾਬਾ ਲਿਆ, ਇਨਵੈਸਟਮੈਂਟ ਕੀਤੀ ਲੱਖਾਂ ਦੀ, ਕਰੋੜਾਂ ਦੀ।
ਹੂੰ।
ਮੀਆਂ ਬੀਬੀ ਦਾ ਡਿਸਪਿਊਟ ਸੀ, ਉਹ ਪ੍ਰਾਪਰਟੀ ਮੀਆਂ ਦੇ ਮਤਲਬ ਕਿ ਪੱਖ 'ਚ ਸੀ, ਉਹਨਾਂ ਨੇ ਉਹਦੇ ਨਾਲ ਹੀ ਸੌਦਾ ਕੀਤਾ।
ਹੂੰ।
ਹੁਣ ਜਿਹੜੀ ਬੀਵੀ ਸੀ ਉਹਨੇ ਰੌਲਾ ਪਾ ਲਿਆ ਬਿਨਾਂ ਗੱਲ ਤੋਂ।
ਹੂੰ।
ਇੱਕ ਜਥੇਬੰਦੀ ਸਰ ਉੱਥੇ ਜਾ ਕੇ ਕਈ ਮਹੀਨੇ ਕਈ ਹਫ਼ਤੇ ਬੈਠੀ ਰਹੀ।
ਹੂੰ। ਜੀ।
ਕਿਉਂ ਬਈ, ਸਾਡੇ ਕੋਲ ਕਿਹੜੀ ਤਾਕਤ ਹੈ ਦੱਸੋ? ਜਦੋਂ ਤੁਸੀਂ ਕਾਨੂੰਨ ਨੂੰ ਬਾਈਪਾਸ ਕਰੋਗੇ।
ਹੂੰ।
ਦੇਖੋ ਸੜਕਾਂ ਰੋਕਣਾ ਜੇ ਅਧਿਕਾਰ ਹੈ ਤਾਂ ਸੜਕਾਂ ਤੇ ਲੰਘਣਾ ਕਿਹਦਾ ਅਧਿਕਾਰ ਹੈ?
ਸਹੀ ਸੀ, ਬਿਲਕੁਲ।
ਤੇ ਫਿਰ ਤੁਸੀਂ ਅੱਗੋਂ ਕੋਈ ਵੀ ਬੰਦਾ ਰਿਕੁਐਸਟ ਕਰੇਗਾ, ਕੋਈ ਵੀ ਬੰਦਾ ਦਾਦ ਫਰਿਆਦ ਕਰੇਗਾ ਕਿ ਬਹੁਤ ਔਖੇ ਹੈ ਜੀ, ਤਾਂ ਤੁਹਾਡੇ ਬੰਦੇ ਜਿਹੜੇ ਆ ਉਹ ਇਸ ਤਰ੍ਹਾਂ ਦਾ ਹੈਂਕੜ ਭਰਿਆ ਵਤੀਰਾ ਰੱਖਦੇ ਨੇ, ਲੋਕ ਸਗੋਂ ਦੁਖੀ ਹੁੰਦੇ ਆ।
ਹੂੰ।
ਤਾਂ ਮਤਲਬ ਇਹ ਹੈ ਕਿ ਠੀਕ ਹੈ, ਸਿਆਣੇ ਲੀਡਰ ਬਹੁਤ ਲਿਆਕਤ ਨਾਲ ਬੋਲਦੇ ਆ, ਬਹੁਤ ਅੱਛੇ ਤਰੀਕੇ ਨਾਲ ਸਲੀਕੇ ਨਾਲ ਬੋਲਦੇ ਆ, ਪਰ ਕੁਝ ਜਿਹੜੇ ਇਹਨਾਂ 'ਚ ਗੱਭਰੂ ਗਭਰੇਟ ਆ ਉਹ ਤੇ ਬਹੁਤ ਅੱਗੋਂ ਅੱਡੀਆਂ ਚੁੱਕ ਚੁੱਕ ਕੇ ਪੈਂਦੇ ਨੇ ਸਾਹਿਬ।
ਹੂੰ। ਹੂੰ। ਜੀ, ਜੀ, ਸਹੀ ਹੈ, ਬਿਲਕੁਲ। ਤੇ ਮਿੰਟੂ ਜੀ, ਗੱਲ ਕਰੀਏ ਆਪਾਂ ਦੋ ਬੀਬੀਆਂ ਦੀ ਜਿਹੜੀਆਂ ਏਅਰਪੋਰਟ ਤੋਂ ਗ੍ਰਿਫਤਾਰ ਹੋਈਆਂ, ਚਿੱਟਾ ਵੇਚਣ ਦੇ ਦੋਸ਼ ਹੈ ਜੀ ਉਹਨਾਂ ਦੇ।
ਦੇਖੋ, ਚਿੱਟੇ ਵਾਲਾ ਮਾਮਲਾ ਤੇ ਕੀ ਕਹੀਏ ਪ੍ਰਵੀਨ ਜੀ, ਕੱਲ ਇੱਥੇ ਗ੍ਰੰਥੀ ਇੱਕ ਫੜਿਆ ਮਾਝੇ 'ਚ, ਤੁਸੀਂ ਹਿਸਾਬ ਲਾ ਲਓ ਕਿ 2.5 ਕਿੱਲੋ ਉਹਦੇ ਕੋਲੋਂ ਹੈਰੋਇਨ ਫੜੀ ਗਈ ਆ।
ਜੀ ਜੀ ਜੀ। ਹੂੰ
ਕਿੱਡੀ ਸ਼ਰਮਨਾਕ ਗੱਲ ਆ। ਪਹਿਲਾਂ ਤੇ ਇਹ ਆ ਕਿ ਵੀ ਗ੍ਰੰਥੀ ਹੈਰੋਇਨ ਵੇਚਣ ਹੀ ਕਿਉਂ ਲੱਗਾ,
ਹੂੰ ਹੂੰ
ਉਹਨੂੰ ਕੀ ਲੋੜ ਪਈ?
ਹੂੰ ਜੀ।
ਉਹ ਖੰਡ ਖਾਂਦਾ ਤੇ ਵੇਚਦਾ ਨਹੀਂ ਹੈ ਨਾ, ਬਲੈਕੀਆ ਨਹੀਂ ਬਣਦਾ।
ਹੂੰ
ਉਹਦੇ ਆਰਥਿਕ ਹਾਲਾਤ ਜਾਂ ਉਹਦੀ ਇੱਕ ਕਈ ਵਾਰ ਲਾਲਸਾ ਵੀ ਹੁੰਦੀ ਆ,
ਹੂੰ
ਠੀਕ ਹੈ ਨਾ। ਬਲੈਕ ਕੋਈ ਛੋਟਾ ਮੋਟਾ ਰਿਸਕ ਥੋੜੀ ਹੈ ਸਾਹਿਬ।
ਜੀ ਬਿਲਕੁਲ।
ਤਾਂ ਰਿਸਕ ਇੱਕ ਗ੍ਰੰਥੀ ਰਿਸਕ ਕਿਉਂ ਲੈ ਰਿਹਾ? ਚਲੋ ਦੂਜੇ ਦੀ ਤਾਂ ਲਾਲਸਾ ਲੋਭ ਵੀ ਹੋ ਸਕਦਾ ਹੈ ਮਜਬੂਰੀਆਂ ਤੋਂ ਇਲਾਵਾ, ਜਾਂ ਇੱਕ ਸਨਕ ਹੁੰਦੀ ਹੈ ਨਾ ਛੇਤੀ ਅਮੀਰ ਹੋਣ ਦੀ।
ਹੂੰ
ਤਾਂ ਗੁਰੂ ਘਰ ਦਾ ਵਜ਼ੀਰ ਕਿਉਂ ਇਸ ਰਸਤੇ ਪੈ ਗਿਆ, ਸੋਚਣ ਵਿਚਾਰਨ ਦਾ ਵਿਸ਼ਾ।
ਸਹੀ।
ਦੂਜੀ ਗੱਲ, ਹੁਣ ਇੱਥੇ ਦੇਖੋ ਕੱਲੀਆਂ ਔਰਤਾਂ ਵੇਚਦੀਆਂ ਹੀ ਨਹੀਂ, ਪੰਜਾਬ ਦੇ ਵਿੱਚ ਤਾਂ ਲਾਉਂਦੀਆਂ ਬਹੁਤ।
ਹੂੰ
ਮੇਰੀਆਂ ਖੁਦ ਮਤਲਬ ਕਿ ਨੋਨ ਹੈਗੀਆਂ ਜਿਨ੍ਹਾਂ ਨੇ ਜ਼ਿੰਦਗੀ ਬਰਬਾਦ ਕੀਤੀ।
ਜੀ।
ਮੈਂ ਸਿੱਧੀ ਗੱਲ ਕਹਾਂ, ਕਿਉਂਕਿ ਆਪਣੇ ਪਰਦੇ ਪੁਰਦੇ ਨਹੀਂ ਰੱਖਦੇ ਆਪਾਂ, ਸਿੱਧਮ ਸਿੱਧਾ ਹੀ ਹੈ।
ਹੂੰ
ਤੋ ਕਹਿਣ ਦਾ ਮਤਲਬ ਇਹ ਹੈ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ ਪੰਜਾਬ 'ਚ ਬਹੁਤ ਧੜੱਲੇ ਨਾਲ ਚੱਲਦਾ ਹੈ। ਤਾਂ ਇਸ ਜਿਹੜੀ ਖੇਡ ਹੈ, ਇਹ ਚਿੱਟੇ ਦੀ ਕਾਲੀ ਦੁਨੀਆ ਦੀ ਜਿਹੜੀ ਖੇਡ ਹੈ, ਇਹ ਇੰਨੀ ਜ਼ਿਆਦਾ ਹੁਣ ਭਿਆਨਕ ਹੋ ਗਈ ਆ ਕਿ ਵੈਸੇ ਤਾਂ ਕਾਕਟੇਲ ਬਣ ਰਹੇ ਆ ਉਹਦੇ ਨਾਲ। ਚਲੋ ਕਿਤੇ ਫੇਰ ਮੈਂ ਤੁਹਾਨੂੰ ਖੁੱਲ੍ਹ ਕੇ ਦੱਸਾਂਗਾ ਇਸ ਬਾਬਤ ਕਿ ਕਿਸ ਤਰ੍ਹਾਂ ਜਾਨਾਂ ਜਾ ਰਹੀਆਂ।
ਜੀ।
ਹੁਣ ਦਿੱਲੀ ਏਅਰਪੋਰਟ ਤੋਂ ਦੋ ਔਰਤਾਂ ਨੂੰ ਫੜਿਆ ਗਿਆ, ਦੋਨੇ ਕੈਨੇਡਾ ਚਲੀਆਂ ਸਨ।
ਹੂੰ ਹੂੰ
ਦੇਖੋ
ਠੀਕ ਹੈ।
ਹੁਣ ਇਹ ਕਿਉਂ ਫੜੀਆਂ? ਕਿਉਂਕਿ ਇਹਨਾਂ ਦੋ ਔਰਤਾਂ ਨੇ ਮਤਲਬ ਕਿ ਧੰਦਾ ਕੀਤਾ ਸੀਗਾ ਤੇ ਹਿਮਾਚਲ ਪੁਲਿਸ ਨੇ ਇੱਕ ਸ਼ਸ਼ਾਂਕ ਨਾਂ ਦੇ ਬੰਦੇ ਨੂੰ ਫੜਿਆ,
ਹੂੰ ਹੂੰ
ਉਹਦੇ ਨਾਲ ਕੁਝ ਹੋਰ ਵੀ ਸੀਗੇ, ਉਹਨਾਂ ਤੋਂ ਵੱਡੀ ਮਾਤਰਾ ਦੇ ਵਿੱਚ ਚਿੱਟਾ ਬਰਾਮਦ ਹੋਇਆ।
ਠੀਕ ਹੈ ਜੀ।
ਉੱਥੋਂ ਇਹਨਾਂ ਦੋ ਬੀਬੀਆਂ ਦਾ ਨਾਮ ਆਇਆ ਪੰਜਾਬਣਾਂ ਦਾ, ਜਿਹੜੀਆਂ ਬਣਦੀਆਂ ਬਣਦੀਆਂ ਸੀ।
ਹੂੰ
ਜਿਵੇਂ ਇਹਨਾਂ ਨੂੰ ਪਤਾ ਲੱਗਿਆ ਕਿ ਕਿਉਂਕਿ UPI ਰਾਹੀਂ ਲੱਖਾਂ ਰੁਪਈਆਂ ਦਾ ਲੈਣ ਦੇਣ ਹੋਇਆ ਸੀ। UPI ਸਮਝਦੇ ਹੋ ਨਾ, ਜਿਵੇਂ ਇੱਧਰ ਸਾਡੇ ਚੱਲਦੀਆਂ ਐਪਲੀਕੇਸ਼ਨ, ਅਸੀਂ ਆਨਲਾਈਨ ਟ੍ਰਾਂਜੈਕਸ਼ਨਾਂ ਕਰ ਦਿੰਦੇ ਹਾਂ।
ਹਾਂਜੀ ਹਾਂਜੀ। ਹੂੰ
ਤੁਹਾਡੇ ਜਿਵੇਂ ਬੈਂਕਿੰਗ, ਤੁਹਾਡੇ ਬੈਂਕਿੰਗ ਜਿਵੇਂ ਤੁਸੀਂ RTGS ਜਿੱਦਾਂ ਵਗੈਰਾ ਇੱਥੇ ਕਰਦੇ ਹੋ, ਨੈਟ ਬੈਂਕਿੰਗ ਕਰਦੇ ਹੋ, ਤਾਂ ਉਹਦਾ ਮਤਲਬ ਕਿ ਇੱਥੇ ਸਿਸਟਮ ਜਿਹੜਾ ਸੀ ਉਹ ਏਦਾਂ ਚੱਲਿਆ ਤੇ ਉਹਨਾਂ ਨੇ ਫਿਰ ਟਰੇਸ ਕਰਦਿਆਂ ਕਰਦਿਆਂ ਦੇਖਿਆ ਇਹ ਭੱਜਣ ਲੱਗਿਆ ਸੀ।
ਹੂੰ ਹੂੰ
ਤੁਸੀਂ ਹਿਸਾਬ ਲਾ ਲਓ ਜਿਨ੍ਹਾਂ ਦੇ ਕੋਲ ਕੈਨੇਡਾ ਦੇ ਵੀਜ਼ੇ ਹੋਣਗੇ ਉਹ ਕਿਹੋ ਜਿਹੀਆਂ ਹੋਣਗੀਆਂ, ਲੋ ਪ੍ਰੋਫਾਈਲ ਤੇ ਹੋਣਗੀਆਂ ਨਹੀਂ?
ਹੂੰ ਨਹੀਂ ਹੋਣੀਆਂ ਬਿਲਕੁਲ।
ਇਹਨਾਂ ਨੂੰ ਲੱਗਿਆ ਤੇ ਭੱਜਣ ਲੱਗਿਆ ਸੀ। ਤਾਂ ਇਹ ਜਿਹੜੀ ਕਾਂਗੜਾ ਪੁਲਿਸ ਸੀ, ਇਹਨੇ ਜਾ ਕੇ ਦਿੱਲੀ ਏਅਰਪੋਰਟ ਤੋਂ ਦੋ ਪੰਜਾਬਣ ਬੀਬੀਆਂ ਜਿਹੜੀਆਂ ਕੈਨੇਡਾ ਉੱਡ ਚੱਲੀਆਂ ਸੀ, ਦੋਨਾਂ ਨੂੰ ਅਰੈਸਟ ਕੀਤਾ।
ਹੂੰ ਜੀ। ਤੇ ਪੁਲਿਸ ਨੂੰ ਹਾਈ ਕੋਰਟ ਦੇ ਵਿੱਚੋਂ ਕੋਈ ਵੱਡਾ ਝਟਕਾ ਲੱਗਿਆ ਮਿੰਟੂ ਜੀ?
ਆਹ ਦੇਖੋ, ਪੁਲਿਸ ਨੂੰ ਜਿਹੜਾ ਝਟਕਾ ਲੱਗਾ ਉਹ ਖਾਸ ਤੌਰ ਤੇ ਜਿਹੜੀਆਂ ਪੈਂਡਿੰਗ FIRs ਨੇ ਉਹਦੇ ਬਾਬਤ ਲੱਗਾ ਹੈ, ਉਹਦੇ ਕਰਕੇ ਲੱਗਾ।
ਹੂੰ।
ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 1338 FIR ਇਸ ਤਰ੍ਹਾਂ ਦੀਆਂ ਦਰਜ ਨੇ ਜਿੱਥੇ ਦਰਜ ਕਰਕੇ ਪੁਲਿਸ ਸੌਂ ਗਈ। ਹਾਈ ਕੋਰਟ ਨੇ 2013 ਤੋਂ ਜਿੰਨੇ ਉੱਥੇ SSP ਲੱਗੇ ਸੀ, ਹੁਣ ਤੱਕ DSP ਲੱਗੇ ਸੀ, ਸਾਰਿਆਂ ਦੀ ਸੂਚੀ ਮੰਗ ਲਈ ਕਿਉਂਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ 3 ਸਾਲ ਤੋਂ ਜ਼ਿਆਦਾ ਵਕਫਾ ਹੋ ਗਿਆ।
ਜੀ। ਹੂੰ ਹੂੰ।
ਤੇ ਇਹ FIR ਇਸ ਤਰ੍ਹਾਂ ਦੀਆਂ FIRs ਨੇ ਪ੍ਰਵੀਨ ਜੀ, ਜਿਨ੍ਹਾਂ ਦੇ ਨਾਲ ਜੁੜੇ ਜਿਹੜੇ ਮੁਲਜ਼ਮ ਆ, ਉਹਨਾਂ ਨੂੰ ਨਾ ਤੇ ਭਗੌੜੇ ਕਰਾਰ ਦਿੱਤਾ ਗਿਆ, ਨਾ ਉਹਨਾਂ ਨੂੰ ਫੜਿਆ ਗਿਆ, ਉਹ ਖੁੱਲੇ ਹੀ ਘੁੰਮਦੇ ਫਿਰਦੇ ਆ।
ਜੀ ਜੀ। ਹੂੰ।
ਤੇ ਕਈ ਮਾਮਲਿਆਂ ਦੇ ਵਿੱਚ ਇਦਾਂ, ਇੱਕ ਮੈਂ ਮਾਮਲਾ ਜਾ ਕੇ ਤਹਿ ਤੱਕ ਵੇਖਿਆ ਕਿ ਉਹ ਫਾਈਲ ਹੀ ਗਾਇਬ ਹੈ।
ਜੀ।
FIR number ਜਿਹੜੀ ਹੈ ਨਾ ਉਹ ਹੈਗੀ ਆ 211, ਠੀਕ ਹੈ ਜੀ, ਤੇ ਇੱਕ FIR number ਹੈ 168। ਇਹਨਾਂ ਮਾਮਲਿਆਂ ਦੇ ਵਿੱਚ ਜਿਹੜੀ 168 ਨੰਬਰ FIR ਪੂਰੀ ਦੀ ਪੂਰੀ ਕੇਸ ਦੀ ਫਾਈਲ ਹੀ ਗੁੰਮ ਕਰਤੀ ਪੁਲਿਸ ਨੇ,
ਹੂੰ।
ਠੀਕ ਹੈ ਜੀ।
ਜੀ।
ਤੇ ਇੱਕ ਮਾਮਲਾ ਇਹੋ ਜਿਹਾ 211 FIR number, ਇਸ ਮਾਮਲੇ ਦੇ ਵਿੱਚ 10 ਸਾਲ ਬੀਤ ਜਾਣ ਦੇ ਬਾਵਜੂਦ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਜਿਹੜੀ ਮਨਜ਼ੂਰੀ ਲੈਣੀ ਸੀ ਉਹ ਹੀ ਨਹੀਂ ਲਈ ਗਈ ਸਾਲ 10 ਸਾਲ ਤੋਂ।
ਹੂੰ ਹੂੰ।
ਤਾਂ ਹੁਣ ਇਹ ਜਦੋਂ ਹਾਈ ਕੋਰਟ ਦੇ ਵਿੱਚ ਮਾਮਲਾ ਗਿਆ, DGP ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ। ਤੁਸੀਂ ਸੋਚ ਕੇ ਦੇਖੋ ਕਿ ਪੁਲਿਸਿੰਗ ਸਿਸਟਮ ਕਿੰਨਾ ਨਿੱਘਰ ਚੁੱਕਾ ਹੈ, ਕਿੰਨਾ ਉਹਦੇ ਚ ਨਿਗਾਰ ਆ ਚੁੱਕਾ।
ਹੂੰ।
ਬਹਰਹਾਲ ਇਹ ਵੱਡਾ ਝਟਕਾ ਹੈ। ਸਾਰੀਆਂ ਰਿਪੋਰਟਾਂ ਵਗੈਰਾ ਜਿਹੜੀਆਂ ਤਲਬ ਕੀਤੀਆਂ ਗਈਆਂ, ਸਾਰਾ ਰਿਕਾਰਡ ਜਿਹੜਾ ਉਹ ਅਗਲੀ ਸੁਣਵਾਈ ਤੇ ਇਹਨਾਂ ਤੋਂ ਲਿਆਂਦਾ ਗਿਆ, ਮੰਗਿਆ ਗਿਆ ਤੇ ਹੁਣ ਇਹ ਲਿਆ ਕੇ ਉੱਥੇ ਪੇਸ਼ ਕਰਨਗੇ। ਪਰ ਪੰਜਾਬ ਪੁਲਿਸ ਵਾਸਤੇ ਇਹ ਬਹੁਤ ਹੀ ਕਹਿ ਲਓ ਨਮੋਸ਼ੀਜਨਕ ਸਬਬ ਆ ਕਿ ਪੰਜਾਬ ਪੁਲਿਸ ਮੁਲਜ਼ਮਾਂ ਨੂੰ ਫੜਨ ਦੀ ਥਾਂ ਤੇ ਉਹਨਾਂ ਦੀਆਂ ਫਾਈਲਾਂ ਹੀ ਗਾਇਬ ਕਰਨ ਦੇ ਵਿੱਚ ਲੱਗੀ ਹੋਈ ਆ।
ਹੂੰ। ਜੀ ਬਿਲਕੁਲ। ਤੇ ਅਗਲੀ ਖਬਰ ਦੇ ਵੱਲ ਵਧੀਆ ਮਿੰਟੂ ਜੀ ਗੱਲ ਕਰੀਏ ਆਪਾਂ, ਐਕਟਰਨੀ ਦਾ ਜਿਹੜਾ ਸੋਨਾ ਕਾਂਡ ਵਾਪਰਿਆ, ਜਿਹੜੀ ਬੀਬੀ ਦੁਬਈ ਤੋਂ ਖਾਸਾ ਸੋਨਾ ਲੈ ਕੇ ਆਈ ਸੀਗੀ, ਉਹਦੇ ਵਿੱਚ ਹੁਣ ਕਹਿੰਦੇ ਪੁਲਿਸ ਵੀ ਸ਼ੱਕੀ ਹੈ।
ਰਾਣਿਆ, ਹਾਂ ਦੇਖੋ, ਰਾਣਿਆ ਜਿਹੜੀ ਸੀਗੀ ਉਹ ਅਸਲ ਦੇ ਵਿੱਚ ਮਤਲਬ ਇੱਕ ਨਾ DGP ਸੀ, ਉਹਦੀ ਮਤਵੰਨੀ ਧੀ ਸੀ, ਯਾਨੀ ਮਤਰਾਈ, ਉਹਨੇ ਗੋਦ ਲਈ ਸੀ, ਏਦਾਂ ਕਹਿ ਲਓ ਅਡਾਪਸ਼ਨ ਕੀ ਸੀ, ਧੀ ਹੁੰਦੀ ਹੈ ਜਿਹੜਾ ਅਡਾਪਟ ਹੀ ਕਰ ਲਿਆ ਬੱਚਾ।
ਹੂੰ। ਜੀ ਜੀ। ਹਾਂਜੀ ਹਾਂਜੀ।
ਤੇ ਉਹ ਅਸਲ ਦੇ ਵਿੱਚ ਕੀ ਸੀਗਾ ਕਿ ਇਹਨੇ ਮੇਰੇ ਖਿਆਲ ਦੇ ਨਾਲ ਇੱਕ ਸਾਲ ਚ 30 ਫੇਰੇ ਲਾਏ ਦੁਬਈ ਦੇ। ਜਿਹੜੀ DRI ਹੁੰਦੀ ਹੈ ਨਾ, ਜੇ ਤੁਸੀਂ ਵੀ ਏਦਾਂ ਵਾਰ-ਵਾਰ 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 ਕਿਸੇ ਖਾਸ ਮੁਲਕ ਤੋਂ ਲਾਓਗੇ ਨਾ ਗੇੜੇ, ਇਹਨਾਂ ਨੇ ਉਸੇ ਵੇਲੇ ਰਡਾਰ ਤੇ ਲੈਣਾ ਇੱਕ ਬੰਦਾ ਕਿਵੇਂ ਜਾਂਦਾ ਆਉਂਦਾ, ਕੀ ਹਿਸਾਬ ਕਿਤਾਬ ਹੈ।
ਹੂੰ ਹੂੰ।
ਤੋ DRI ਨੂੰ ਸ਼ੱਕ ਹੋ ਗਿਆ ਕਿ ਇੱਥੇ ਦੀ ਅਥਾਰਟੀ ਹੈ DRI, ਜਿਵੇਂ ED ਹੈ ਨਾ, ਉਦਾਂ ਦੀ ਹੁੰਦੀ ਆ।
ਜੀ ਜੀ। ਹੂੰ।
ਤਾਂ ਉਹਨਾਂ ਨੇ ਫਿਰ ਲੈ ਲਿਆ ਇਹਨੂੰ ਰਡਾਰ ਤੇ ਕਿ ਇਹ ਤੇ ਇੱਕ ਸਾਲ 'ਚ 30 ਵਾਰ ਦੁਬਈ ਜਾ ਕੇ ਆਈ ਆ ਤੇ ਪਿਛਲੇ ਸ਼ਾਇਦ ਕੁਝ ਕੁ ਦਿਨਾਂ 'ਚ 4 ਵਾਰ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਫਿਰ ਇਹਨੂੰ ਮਤਲਬ ਕਿ ਨਿਕਲਣ ਹੀ ਨਹੀਂ ਦਿੱਤਾ। ਇਹ ਨਿਕਲਦੀ ਏਦਾਂ ਸੀਗੀ ਕਿ ਡੀਜੀਪੀ ਦੀ ਧੀ ਸੀਗੀ ਵੀ ਮਤਲਬ ਕਿ ਪੁਲਿਸ ਵਾਲਿਆਂ ਨੂੰ ਦਬਾ ਦਬ ਉਤਰਦਿਆਂ ਸਾਰ ਕਹਿਣਾ ਕਿ ਆਓ ਜੀ, ਤਾਂ ਉਹਨਾਂ ਨੇ ਨਾਲ ਦੀ ਨਾਲ ਐਸਕੌਰਟ ਕਰਨਾ, ਤਲਾਸ਼ੀ ਤਲੂਸ਼ੀ ਹੋਣੀ ਨਾ।
ਹੂੰ ਹੂੰ
ਹੁਣ ਇਹ ਏਜੰਸੀਆਂ ਦੇਖ ਰਹੀਆਂ ਆ ਕਿ ਕੀ ਪੁਲਿਸ ਆਫੀਸਰ ਵੀ ਰਲੇ ਹੋਏ ਸਨ, ਕਿਉਂਕਿ ਇੱਕ ਦੁੱਕਾ ਇਦਾਂ ਦਾ ਹੈ ਕਿ ਜਿਹੜਾ ਖੜੇ ਪੈਰ ਐਸਕੌਰਟ ਕਰਕੇ ਬਿਨਾਂ ਤਲਾਸ਼ੀ ਤੋਂ, ਬਿਨਾਂ ਕਿਸੇ ਫਾਰਮੈਲਿਟੀ ਤੋਂ ਇਹਨੂੰ ਉਸ ਏਅਰਪੋਰਟ ਤੋਂ ਕੱਢ ਲੈਂਦਾ ਸੀਗਾ ਜਿੱਥੇ ਉਤਰਦੀ ਸੀਗੀ।
ਹੂੰ ਹੂੰ ਹੂੰ
ਕਿਉਂਕਿ ਸੋਨਾ ਬਹੁਤ, 12.5 ਕਰੋੜ ਦਾ ਤਾਂ ਸੋਨਾ ਗੋਲਡ ਰਿਕਵਰ ਹੋਇਆ ਨਾ ਇਹਦੇ ਕੋਲੋਂ।
ਹੂੰ
ਤੇ ਇਸ ਤੋਂ ਇਲਾਵਾ ਇਹਦੇ ਫਲੈਟ ਤੋਂ ਮੇਰੇ ਖਿਆਲ ਦੇ ਨਾਲ ਨਗਦੀ ਤੇ ਗਹਿਣਾ ਗੱਟਾ ਮਿਲਾ ਦਈਏ 5 ਕਰੋੜ ਰੁਪਈਆ ਉਹ ਆ, 18-19 ਕਰੋੜ ਦਾ ਸਮਾਨ ਹੈ ਖੜੇ ਪੈਰ।
ਹਾਂਜੀ।
ਤਾਂ ਇਸ ਨੂੰ ਇੱਕ ਰੈਕਟ ਹੀ ਸਮਝਿਆ ਜਾ ਰਿਹਾ ਕਿ ਰੈਕਟ ਦਾ ਹੀ ਹਿੱਸਾ ਸੀਗੀ ਤੇ ਆਪਣਾ ਰਸੂਖ, ਆਪਣਾ ਰੁਤਬਾ ਇਹ ਬੀਬੀ ਵਰਤਦੀ ਸੀਗੀ। ਬਹਰਹਾਲ ਹੁਣ ਨਿਗਾਹ ਜਾ ਰਹੀ ਆ ਪੁਲਿਸ ਅਫਸਰਾਂ ਵੱਲ ਕਿ ਕਿਤੇ ਕੋਈ ਉਹਨਾਂ ਦੇ ਵਿੱਚ ਉਹਦੇ ਇਸ ਖੇਡ ਦੇ ਵਿੱਚ ਸ਼ਾਮਲ ਨਹੀਂ ਸੀਗਾ।
ਜੀ ਜੀ ਬਿਲਕੁਲ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।